ਜਿਹੜੇ ਜਿਹੜੇ ਭੈਣ ਭਰਾਵਾਂ ਦੀ ਉਮਰ 50 ਸਾਲ ਤੋਂ ਘੱਟ ਆ, ਉਹ ਆਹ ਗਲਤੀ ਨਾ ਕਰਨ, ਨਹੀਂ ਤਾਂ ਬਹੁਤ ਪਛਤਾਉਣਾ ਪਵੇਗਾ। ਤੁਸੀਂ ਵੇਖਿਆ ਹੋਣਾ ਕਿ ਬਹੁਤ ਸਾਰੇ ਲੋਕ ਜ਼ਿੰਦਗੀ ਦੇ ਬਹੁਤ ਸਾਰੀਆਂ ਕਮਾਈਆਂ ਕਰਨ ਤੋਂ ਬਾਅਦ, ਬਹੁਤ ਸਾਰੀ ਮਿਹਨਤ ਕਰਨ ਤੋਂ ਬਾਅਦ ਅਕਸਰ ਤੁਹਾਨੂੰ ਇਹ ਗੱਲ ਸੁਣਦੇ ਮਿਲੂਗੀ ਕਿ ਜ਼ਿੰਦਗੀ ਦਾ ਹੁਣ ਜਿਊਣ ਦਾ ਮਜ਼ਾ ਹੈ, ਵਕਤ ਲੰਘ ਗਿਆ, ਹੁਣ ਸਮਾਂ ਲੰਘ ਗਿਆ। ਯਾਨੀ ਕਿ ਪਛਤਾਉਣ ਵਾਲੀ ਗੱਲ ਜਿਹੜੀ ਆ, ਬਹੁਤ ਸਾਰੇ ਲੋਕਾਂ ਦੇ ਮੂੰਹ ਤੋਂ ਤੁਸੀਂ ਇਹ ਸੁਣੀ ਹੋਵੇਗੀ। ਕਿਉਂ ਸੁਣੀ ਹੋਵੇਗੀ? ਕਿਉਂਕਿ ਜਿਹੜੇ ਲੋਕ 50 ਸਾਲ ਦੀ ਉਮਰ ਤੋਂ ਪਹਿਲਾਂ ਆਹ ਗਲਤੀਆਂ ਕਰਦੇ ਨੇ, ਉਹਨਾਂ ਲੋਕਾਂ ਨਾਲ ਇਹ ਸਭ ਕੁਝ ਹੁੰਦਾ, ਤੇ ਜਿਹੜੇ ਨਹੀਂ ਕਰਦੇ, ਉਹ ਜ਼ਿੰਦਗੀ ਦਾ ਬੜਾ ਆਨੰਦ ਮਾਣਦੇ ਨੇ। ਹਰੇਕ ਇਨਸਾਨ ਨੂੰ ਚਾਹੀਦਾ ਕਿ ਉਹ ਇਹ ਗਲਤੀਆਂ ਨਾ ਕਰੇ। ਤੁਸੀਂ ਸਭ ਜਾਣਦੇ ਹੋ ਕਿ 50 ਸਾਲ ਤੋਂ ਪਹਿਲਾਂ ਬਹੁਤ ਸਾਰੇ ਲੋਕਾਂ ਦੀ ਜਿਹੜੀ ਸਿਹਤ ਹੁੰਦੀ ਆ, ਉਹ ਬੜੀ ਤੰਦਰੁਸਤ ਹੁੰਦੀ ਆ, ਬਹੁਤ ਵਧੀਆ ਹੁੰਦੀ। ਉਹ ਖਾ ਪੀ ਸਕਦੇ ਨੇ, ਘੁੰਮ ਫਿਰ ਸਕਦੇ ਨੇ, ਆ ਜਾ ਸਕਦੇ ਨੇ। ਉਹਨਾਂ ਨੂੰ ਹਰ ਜ਼ਿੰਦਗੀ ਦਾ ਆਨੰਦ ਲੈਣ ਦੀ ਉਹਨਾਂ ਦੇ ਵਿੱਚ ਸ਼ਕਤੀ ਹੁੰਦੀ ਆ। ਲੇਕਿਨ ਕੀ ਕਰਦੇ ਨੇ ਕਿ ਕੁਝ ਲੋਕ 50 ਸਾਲ ਦੀ ਉਮਰ ਤੋਂ ਪਹਿਲਾਂ ਸਿਰਫ ਇਕੱਲੀ ਕਮਾਈ ਹੀ ਕਰੀ ਜਾਂਦੇ ਨੇ, ਕੰਮ ਹੀ ਕਰੀ ਜਾਂਦੇ ਨੇ, ਇੱਧਰੋਂ ਪੈਸਾ ਕਮਾ, ਉੱਧਰੋਂ ਪੈਸਾ ਕਮਾ। ਪੈਸਾ ਕਮਾਉਣ ਦੇ ਚੱਕਰ 'ਚ ਸਮੇਂ ਨਾਲ ਰੋਟੀ ਪਾਣੀ ਨਹੀਂ ਖਾਂਦੇ, ਚੰਗਾ ਖਾਣਾ ਨਹੀਂ ਖਾਂਦੇ, ਕੁਦਰਤੀ ਖਾਣਾ ਨਹੀਂ ਖਾਂਦੇ। ਉਹ ਕਹੀ ਜਾਣਗੇ, ਅਸੀਂ ਬੱਚਿਆਂ ਲਈ ਆਹ ਕਰ ਰਹੇ ਹਾਂ, ਬੱਚਿਆਂ ਲਈ ਉਹ ਕਰ ਰਹੇ ਹਾਂ। ਜਦੋਂ ਕਿ ਉਹ 50 ਕੁ ਸਾਲ ਦੇ ਹੁੰਦੇ ਨੇ, ਤਾਂ ਉਦੋਂ ਤੱਕ ਉਹਨਾਂ ਦੇ ਬੱਚੇ ਵੀ ਵੱਡੇ ਹੋ ਚੁੱਕੇ ਹੁੰਦੇ ਨੇ। ਬਹੁਤ ਸਾਰੇ ਭੈਣ ਭਰਾਵਾਂ ਦੇ ਧੀਆਂ ਪੁੱਤ ਵਿਆਹੇ ਜਾ ਚੁੱਕੇ ਹੁੰਦੇ ਨੇ, ਜੋ ਕਿ ਚੰਗੀ ਗੱਲ ਆ। ਲੇਕਿਨ ਨਾਲ ਦੀ ਨਾਲ ਕੀ ਹੁੰਦਾ ਕਿ ਉਨੀ ਉਮਰ ਤੱਕ ਜਾਂਦਿਆਂ ਮਨੁੱਖ ਜਿਹੜਾ ਵਾ ਆਪਣੀ ਜ਼ਿੰਦਗੀ ਦੀ ਸ਼ਕਤੀ ਗਵਾ ਚੁੱਕਾ ਹੁੰਦਾ ਆ। ਬਹੁਤ ਸਾਰੇ ਲੋਕਾਂ ਦੇ ਵਿੱਚ ਇਹ ਵੇਖਣ ਨੂੰ ਚੀਜ਼ ਮਿਲੀ। ਸ਼ਕਤੀ ਤੋਂ ਭਾਵ ਕਿ ਬਹੁਤ ਸਾਰੇ ਰੋਗ ਉਹਨਾਂ ਲੋਕਾਂ ਨੂੰ ਲੱਗ ਚੁੱਕੇ ਹੁੰਦੇ ਨੇ, ਅਲੱਗ-ਅਲੱਗ ਤਰ੍ਹਾਂ ਦੇ, ਜਿਵੇਂ BP ਵਧਣਾ ਘਟਣਾ, ਸ਼ੂਗਰ ਦਾ ਹੋ ਜਾਣਾ, ਕਿਸੇ ਨੂੰ ਕੋਈ ਹੋਰ ਰੋਗ ਲੱਗ ਜਾਣਾ। ਕਈ ਵਾਰ ਤਾਂ ਇੱਥੋਂ ਤੱਕ ਹੁੰਦਾ ਕਿ ਬੰਦੇ ਦੇ ਵਿੱਚੋਂ ਸ਼ਕਤੀ ਮੁੱਕ ਜਾਂਦੀ ਹੈ, ਕਹਿਣ ਤੋਂ ਭਾਵ ਕਿ ਜ਼ਿੰਦਗੀ ਜਿਉਣ ਦੀ ਤਮੰਨਾ ਹੀ ਮੁੱਕ ਜਾਂਦੀ ਆ। ਫਿਰ ਉਹਨਾਂ ਨੂੰ ਖਿਝ ਵੀ ਚੜ੍ਹਦੀ ਤੇ ਗੁੱਸਾ ਵੀ ਬੜਾ ਚੜ੍ਹਦਾ। ਉਹ ਕਹਿਣਗੇ, ਅਸੀਂ ਤਾਂ ਸਾਰੀ ਉਮਰ ਕਮਾਈਆਂ ਹੀ ਕਰਦੇ ਰਹਿ ਗਏ, ਅਸੀਂ ਤਾਂ ਸਾਰੀ ਉਮਰ ਇਸ ਘਰ ਲਈ ਕਰਦੇ ਰਹਿ ਗਏ। ਇਸ ਕਰਕੇ ਮੈਂ ਆਪਣੇ ਉਹਨਾਂ ਭੈਣ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਜਿਨ੍ਹਾਂ ਦੀ ਉਮਰ 50 ਤੋਂ ਥੱਲੇ ਆ ਕਿ ਕਿਰਪਾ ਕਰਕੇ ਬਈ ਤੁਸੀਂ ਕਮਾਈ ਵੀ ਕਰੋ, ਆਪਣੇ ਬੱਚਿਆਂ ਦੀ ਭਵਿੱਖ ਨੂੰ ਬਿਹਤਰ ਬਣਾਉਣ ਲਈ ਵੀ ਉਪਰਾਲੇ ਕਰੋ, ਲੇਕਿਨ ਆਪਣੀ ਜ਼ਿੰਦਗੀ ਜ਼ਰੂਰ ਜੀਓ। ਜ਼ਿੰਦਗੀ ਜੀਉਣ ਤੋਂ ਭਾਵ ਇਹ ਨਹੀਂ ਕਿ ਆਪਾਂ ਰੋਜ਼ ਘੁੰਮਣ ਫਿਰਨ ਚੱਲ ਜਾਈਏ। ਜ਼ਿੰਦਗੀ ਜੀਉਣ ਦਾ ਮਤਲਬ ਹੈ ਕਮਾਈਆਂ ਦੇ ਨਾਲ ਨਾਲ ਆਪਣੇ ਜੀਵਨ ਸਾਥਣ ਜਾਂ ਸਾਥੀ ਨੂੰ ਵੀ ਟਾਈਮ ਦਿਓ, ਆਪਣੇ ਬੱਚਿਆਂ ਨੂੰ ਵੀ ਟਾਈਮ ਦਿਓ, ਕਮਾਈ ਵੀ ਕਰੋ, ਘਰ ਵੀ ਸੋਹਣੇ ਬਣਾਓ, ਸਾਰੀਆਂ ਚੀਜ਼ਾਂ ਨੂੰ ਨਾਲ ਨਾਲ ਲੈ ਕੇ ਚੱਲੋ। ਇਹ ਮਤ ਸੋਚਣਾ ਚਾਹੀਦਾ ਕਿ ਕਮਾਈਆਂ ਕਰ ਲਾਂਗੇ, ਪਿਛਲੀ ਉਮਰ 'ਚ ਐਸ਼ ਕਰਾਂਗੇ, ਪਿਛਲੀ ਉਮਰ 'ਚ ਆਨੰਦ ਲਵਾਂਗੇ, ਘੁੰਮਾਂਗੇ, ਖਾਵਾਂਗੇ, ਪੀਵਾਂਗੇ। ਇੰਜ ਕੁਝ ਨਹੀਂ ਜੇ ਹੋਣਾ। ਪਿਛਲੀ ਉਮਰ ਦੇ ਵਿੱਚ ਵੱਧ ਤੋਂ ਵੱਧ ਮਨੁੱਖ ਦੋ ਰੋਟੀਆਂ ਖਾ ਸਕਦਾ, ਇਹ ਤੋਂ ਵੱਧ ਉਹਨੂੰ ਰੋਟੀ ਨਹੀਂ ਪਚਦੀ। ਜੇ ਦੋ ਤੋਂ ਵੱਧ ਖਾਊਗਾ ਤਾਂ ਉਹਦੇ ਨਾਲ ਉਹਦਾ ਭਾਰ ਵਧਣਾ ਸ਼ੁਰੂ ਹੋ ਜਾਊਗਾ, ਉਹਨੂੰ ਬਹੁਤ ਮੁਸ਼ਕਲਾਂ ਆਉਣਗੀਆਂ। ਇਸ ਕਰਕੇ ਮੈਂ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਜ਼ਿੰਦਗੀ ਨੂੰ ਨਾਲ ਦੀ ਨਾਲ ਹੀ ਚੱਲਦੇ ਰਹਿਣਾ ਚਾਹੀਦਾ, ਕਿਉਂਕਿ ਮਨੁੱਖ ਕਦੀ ਵੀ ਸੰਤੁਸ਼ਟ ਨਹੀਂ ਹੁੰਦਾ। ਤੇ ਸੰਤੁਸ਼ਟ ਜਿਹੜਾ ਵਾ, ਕਹਿਣ ਤੋਂ ਭਾਵ ਕਿ ਇਹੋ ਜਿਹੀ ਸੰਤੁਸ਼ਟੀ ਕਿ ਮੈਂ ਇੰਜ ਕਰੂੰਗਾ, ਉਂਝ ਕਰੂੰਗਾ, ਉਹ ਤੋਂ ਬਾਹਰ ਨਿਕਲ ਆਓ, ਫਿਰ ਧੀਆਂ ਪੁੱਤਾਂ ਦੀ ਸ਼ਾਦੀ ਹੋ ਜਾਣੀ ਆ, ਧੀਆਂ ਪੁੱਤਰਾਂ ਨੇ ਸਾਡੇ ਤੋਂ ਉੱਡ ਜਾਣਾ ਵਾ, ਕਿਉਂਕਿ ਉਹ ਕੁਦਰਤੀ ਗੱਲ ਹੈ ਕਿ ਹਰ ਇੱਕ ਮਨੁੱਖ ਨੇ ਆਪਣੇ ਹਿਸਾਬ ਨਾਲ ਜ਼ਿੰਦਗੀ ਜੀਉਣੀ ਹੁੰਦੀ ਆ।
ਫਿਰ ਅਸੀਂ ਕਹਿਣਾ ਸਾਡਾ ਪੁੱਤ ਨਹੀਂ ਆਖੇ ਲੱਗਦਾ, ਸਾਡੀ ਧੀ ਨਹੀਂ ਆਖੇ ਲੱਗਦੀ, ਸਾਡੀ ਨੂੰਹ ਨਹੀਂ ਸਾਡੇ ਆਖੇ ਲੱਗਦੀ, ਇਹ ਘਰ 'ਚ ਨਹੀਂ ਕੋਈ ਰਹਿੰਦਾ, ਮੇਰੇ ਨਾਲ ਇੰਜ ਕਰਦੇ ਆ। ਵੀ ਇਹ ਗੱਲਾਂ ਸਾਰੀਆਂ ਉਹਨਾਂ ਲੋਕਾਂ ਨਾਲ ਵਾਪਰੀਆਂ ਨੇ ਜਿਨ੍ਹਾਂ ਲੋਕਾਂ ਨੇ ਬਹੁਤ ਮਿਹਨਤ ਕੀਤੀ ਆਪਣੇ ਘਰ ਲਈ, ਧੀਆਂ ਪੁੱਤਰਾਂ ਲਈ, ਜਿਨ੍ਹਾਂ ਨੇ ਬਹੁਤ ਸਾਰਾ ਪੈਸਾ ਕਮਾਇਆ, ਲੇਕਿਨ ਉਹ ਪੈਸਾ ਉਹਨਾਂ ਨੂੰ ਅੱਜ ਸੁੱਖ ਨਹੀਂ ਦੇ ਰਿਹਾ। ਮੈਂ ਆਪਣੇ ਉਹਨਾਂ ਸੱਜਣਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜੇ ਸੁੱਖ ਵੀ ਲੈਣਾ ਹੈ ਤੇ ਜੇ ਪਿਛਲੀ ਉਮਰ 'ਚ ਵੀ ਜ਼ਿੰਦਗੀ ਨੂੰ ਬਿਹਤਰ ਮੰਨਣਾ ਹੈ, ਤਾਂ ਫਿਰ ਇਹ ਚੀਜ਼ਾਂ ਦਾ ਜ਼ਰੂਰ ਆਨੰਦ ਲਵੋ, ਖੂਬ ਜ਼ਿੰਦਗੀ ਨੂੰ ਜੀਵੋ, ਖੂਬ ਜ਼ਿੰਦਗੀ ਦਾ ਆਨੰਦ ਮਾਣੋ। ਹਰ ਵੇਲੇ ਪੈਸਾ ਪੈਸਾ ਨਾ ਕਰਦੇ ਰਿਹਾ ਕਰੋ। ਪੈਸਾ ਤੁਸੀਂ ਪਿਛਲੀ ਉਮਰ 'ਚ ਵੀ ਕਮਾ ਸਕਦੇ ਹੋ, ਲੇਕਿਨ ਸਿਹਤ ਨਹੀਂ ਤੁਸੀਂ ਪਿਛਲੀ ਉਮਰ 'ਚ ਕਮਾ ਸਕਦੇ। ਆਪਣੇ ਪਰਿਵਾਰ ਨੂੰ, ਆਪਣੇ ਜੀਵਨ ਸਾਥੀ, ਸਾਥਣ ਨੂੰ ਟਾਈਮ ਦੇਵੋ, ਕਿਉਂਕਿ ਇਹ ਸਾਰੇ ਇੱਕ ਸਾਡੇ ਕੋਲ ਲਿਮਟਿਡ ਜਿਹੇ ਸਮੇਂ ਲਈ ਚੀਜ਼ਾਂ ਨੇ। ਸਮਾਂ ਗੁਜ਼ਰਨ ਤੋਂ ਬਾਅਦ ਫਿਰ ਅਸੀਂ ਬਹੁਤ ਪਛਤਾਉਂਦੇ ਹਾਂ, ਬਹੁਤ ਰੋਂਦੇ ਹਾਂ ਕਿ ਇੰਜ ਕਰਦੇ, ਉਂਝ ਕਰਦੇ। ਭਈ ਜਦੋਂ ਹੁਣ ਜਿਹੜੇ ਮੇਰੇ ਸੱਜਣਾਂ ਦੀ ਉਮਰ 50 ਸਾਲ ਤੋਂ ਥੱਲੇ ਆ, ਉਹ ਜ਼ਰੂਰ ਇਸ ਵਿਸ਼ੇ ਵੱਲ ਧਿਆਨ ਦੇਣ ਤਾਂ ਕਿ ਉਹਨਾਂ ਨੂੰ ਜ਼ਿੰਦਗੀ 'ਚ ਪਛਤਾਵਾ ਨਾ ਹੋਵੇ। ਜੇ ਕਿਸੇ ਨੂੰ ਕੋਈ ਸਵਾਲ ਹੋਵੇ ਤੇ ਜ਼ਰੂਰ ਜਿਹੜੇ 50, 60, 70 ਸਾਲ ਦੀ ਉਮਰ ਦੇ ਲੋਕ ਨੇ, ਉਹਨਾਂ ਕੋਲ ਬਹਿਣ, ਉਹਨਾਂ ਦੀ ਜ਼ਿੰਦਗੀ ਦਾ ਤਜਰਬਾ ਸਮਝਣ, ਸਿੱਖਣ ਉਹਨਾਂ ਦੇ ਕੋਲੋਂ, ਤੇ ਜ਼ਿੰਦਗੀ ਬਹੁਤ ਬਿਹਤਰ ਲੱਗ ਜਾਵੇਗੀ। ਫਿਰ ਆਪਾਂ ਜ਼ਿੰਦਗੀ ਜਿਊਣ ਦਾ ਹੋਰ ਆਨੰਦ ਲੈ ਸਕਦੇ ਹਾਂ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।